ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤਾਂ ਅੱਜ ਆਪਾਂ ਲੱਗੇ ਸੀ ਸਵੇਰੇ ਸਵੇਰੇ ਕਰਨ ਪਹਿਲਾਂ ਕੱਪੜਿਆਂ ਦਾ ਕੰਮ, ਕੱਪੜੇ ਧੋ ਲਈਏ। ਮੈਂ ਕਿਹਾ ਸਭ ਤੋਂ ਪਹਿਲਾਂ ਕੱਪੜੇ ਧੋਣੇ। ਆਨੰਦ ਚਲੇ ਗਿਆ ਸਕੂਲ। ਦਰਸ਼ ਚਲੇ ਗਏ, ਹਰਮੀਤ ਆ ਗਏ ਫਿਰ ਤੋਂ। ਇਸ ਤੋਂ ਮੈਂ ਨੀਚੇ ਬਾਹਰ ਚਲੇ ਸੀ, ਦਰਸ਼ ਖੇਡਦਾ ਪਿਆ ਸੀ। ਫਿਰ ਮੈਂ ਕਿਹਾ ਕਿਚਨ 'ਚ ਕੰਮ ਕਰ ਲੈਂਦੇ ਆਪਾਂ। ਫਿਰ ਆਪਾਂ ਬਣਾ ਲਏ ਆਲੂ ਪੂੜੀ। ਆਨੰਦ ਕਹਿੰਦਾ ਮੈਂ ਆਲੂ ਪੂੜੀ ਖਾਣੀ ਆ, ਤੇ ਆਪਾਂ ਆਲੂ ਪੂੜੀ ਬਣਾ ਲਏ ਸੀ। ਤੇ ਜਦੋਂ ਉਹ ਸਕੂਲ ਤੋਂ ਆ ਗਿਆ, ਫਿਰ ਉਹਨੂੰ ਅਸੀਂ ਬਣਾ ਕੇ ਦੇ ਦਾਂਗੇ। ਤੇ ਇੱਧਰ ਹੁਣ ਮੈਂ ਲੱਗੀ ਸੀ ਆਪਣੇ ਵਾਸਤੇ ਆਲੂ ਪੂੜੀਆਂ ਬਣਾਉਣ ਖਾਣ ਵਾਸਤੇ। ਮੰਮਾ ਕਹਿੰਦੇ ਕਿ ਬਣਾ ਲਾ ਜਲਦੀ ਜਲਦੀ, ਫਿਰ ਆਪਾਂ ਖਾਈਏ, ਭੁੱਖ ਲੱਗੀ। ਫਿਰ ਮੈਨੂੰ ਹੁੰਦਾ ਕਿ ਮੈਂ 9:30, 10 ਤੱਕ ਐਨ ਫ੍ਰੀ ਹੋ ਜਾਣੀ ਸਾਰਾ ਕੰਮ ਕਰਕੇ। ਆ ਜਾਓ ਵੀ ਜਿੰਨੇ ਖਾਣੇ ਨੇ ਆਲੂ ਪੂੜੀ। ਵੈਸੇ ਮੈਂ ਚਣੇ ਬਣਾਉਣੇ ਸੀ, ਚਣੇ ਮੈਨੂੰ ਰਾਤੀ ਭਿਉਂਦਾ ਯਾਦ ਭੁੱਲ ਗਿਆ। ਮੈਂ ਕਿਹਾ ਚਲੋ ਜੀ ਅਸੀਂ ਆਲੂ ਪੂੜੀ ਹੀ ਬਣਾ ਲੈਂਦੇ ਹਾਂ। ਨਾਲ ਦੀ ਨਾਲ ਇੱਧਰ ਗੈਸ 'ਤੇ ਦੁੱਧ ਵੀ ਗਰਮ ਰੱਖਿਆ ਸੀ ਤੇ ਨਾਲ ਆਪਾਂ ਬਣਾ ਰਹੇ ਆਲੂ ਪੂੜੀਆਂ। ਪਰੇ ਤੇਲ ਰੱਖਿਆ, ਆਲੂ ਅਸੀਂ ਬਣਾ ਕੇ ਰੱਖ ਲਏ ਨੇ।
ਹੁਣ ਅਸੀਂ ਇੱਥੋਂ ਮੈਂ ਕਰਦੀ ਪਈ ਸੀ ਵੀ ਇਹਨੂੰ ਜਿੱਦਾਂ ਕੱਢ ਕੇ ਤੇ ਤੇਲ ਐਕਸਟਰਾ ਆਇਲ ਜਿਹੜਾ ਕੱਢਣਾ ਹੁੰਦਾ, ਉਹ ਸਮਾਨ ਰੱਖਣ ਡਈ ਸੀ। ਤੇ ਨਾਲ ਦੀ ਨਾਲ ਮੈਂ ਆਵਾਜ਼ਾਂ ਦੇ ਰਹੀ ਵੀ ਆ ਜਾਓ ਜਿਹਨੇ ਖਾਣੀ ਗਰਮਾ ਗਰਮ। ਬਾਅਦ ਵਿੱਚ ਨਾ ਕਿ ਇੱਧਰ ਹਰਮੀਤ ਆ ਗਏ ਸੀ ਚੁੱਕ ਕੇ ਦਰਸ਼ਵੀਰ ਨੂੰ ਕਿ ਮੈਂ ਪਹਿਲਾਂ ਖਾ ਲੈਣਾ। ਤੇ ਮੈਂ ਕਿਹਾ ਤੁਸੀਂ ਖਾਓ, ਮੈਂ ਬਾਅਦ 'ਚ ਖਾਂਦੀ ਹਾਂ। ਇਹਨੂੰ ਦੇਖੋ ਨਾਲੇ ਪੂੜੀ ਇੰਨੀ ਫੁੱਲਵੀਆਂ ਬਣਦੀਆਂ ਪਈ ਨਾ, ਮੈਂ ਕਿਹਾ ਕਿਹਨੂੰ ਭੁੱਖ ਲੱਗੀ? ਮੈਂ ਕਹਿੰਦਾ ਮੈਨੂੰ ਤਾਂ ਭੁੱਖ ਲੱਗੀ ਨਹੀਂ। ਮੈਂ ਕਿਹਾ ਤੁਹਾਨੂੰ ਤਾਂ ਵੈਸੇ ਨਹੀਂ ਲੱਗਦੀ। ਤੇ ਮੰਮਾ ਨੇ ਕੜਾਹੀ ਲਾ ਕੇ ਰੱਖ ਦਿੱਤੀ ਅੱਗੇ ਆਲੂਆਂ ਵਾਲੀ। ਕਹਿੰਦੇ ਖਾਓ ਵੀ ਤੁਸੀਂ ਜਿੰਨੇ ਮਰਜ਼ੀ ਐਸ਼ ਕਰੋ। ਮੈਂ ਕਿਹਾ ਤੁਸੀਂ ਪਾ ਕੇ ਦੇਈ ਜਾਓ, ਮੈਂ ਬਸ ਹੁਣ ਬਣਾਈ ਜਾਂਦੀ ਤੇ ਫਿਰ ਮੈਂ ਐਂਡ ਤੇ ਆਪ ਹੀ ਖਾਊਂਗੀ। ਇੱਧਰ ਮੰਮਾ ਨਾਲ ਕੇ ਸਵੇਰੇ ਸਵੇਰੇ ਅਸੀਂ ਦੋਨੇ ਜਣੇ ਰਲ ਮਿਲ ਕੇ ਕੰਮ ਕਰ ਲਈਦਾ ਕਿ ਜਲਦੀ ਹੋ ਜਾਂਦਾ। ਪਹਿਲਾਂ ਸਫਾਈਆਂ ਕਰ ਲਈਆਂ ਸੀ ਤੇ ਹੁਣ ਕਿਚਨ 'ਚ ਆ ਗਏ। ਫਿਰ ਮੰਮਾ ਭਾਂਡੇ ਸਾਫ਼ ਕਰ ਲੈਂਦੇ ਹੁੰਦੇ ਕਈ ਵਾਰੀ, ਨਹੀਂ ਤੇ ਮੈਂ ਕਰ ਲੈਂਦੀ। ਉਸ ਤੋਂ ਬਾਅਦ ਮੈਨੂੰ ਹੁਣ ਆ ਰਹੀ ਹੈ ਨੀਂਦ, ਮੈਂ ਵੀਡੀਓ ਐਡਿਟ ਕਰਦੀ ਪਈ ਹਾਂ ਥੋੜ੍ਹਾ ਦਰਸ਼ਵੀਰ ਨੂੰ ਸਵਾ ਕੇ। ਮੈਨੂੰ ਵੀ ਨੀਂਦ ਚੜ੍ਹੀ ਹੋਈ ਆ ਤੇ ਸਾਰਾ ਦਿਨ ਟਾਈਮ ਨਹੀਂ ਲੱਗਦਾ, ਤੇ ਹੁਣ ਮੈਂ ਕਰ ਲੈਂਦੀ ਵੀਡੀਓ ਐਡਿਟ। ਇੱਧਰ ਮੈਂ ਕਹਿ ਰਹੀ ਸੀ ਕਿ ਜਲਦੀ ਜਲਦੀ ਖਾ ਲਓ ਆ ਕੇ ਵੀ ਤੁਸੀਂ ਪੂੜੀਆਂ ਵਗੈਰਾ ਜਿਹਨੇ ਖਾਣੀਆਂ ਸਾਰਿਆਂ ਨੇ। ਆਵਾਜ਼ਾਂ ਮਾਰਦੀ ਪਰ ਮੇਰੇ ਕੋਲ ਸੁਣਦਾ ਹੀ ਨਹੀਂ ਹੈਗਾ ਸੀ। ਮੈਂ ਕਿਹਾ ਮੈਂ ਬਣਾ ਦੇਣੀ ਆ, ਜਿੱਦਾਂ ਮਰਜ਼ੀ ਖਾਓ ਨਾ ਖਾਓ। ਬਸ ਮੈਨੂੰ ਹੁੰਦਾ ਵੀ ਗਰਮਾ ਗਰਮ ਖਾ ਲੈਣ, ਬਾਅਦ 'ਚ ਫ੍ਰੀ ਹੋ ਜਾਈਦਾ ਕਿਚਨ ਐਨ ਕਲੀਨ ਕਰਕੇ। ਤੇਲ ਕਈ ਵਾਰੀ ਕੋਈ ਠੰਡਾ ਪੈ ਜਾਏ, ਫਿਰ ਜਲਦੀ ਗਰਮ ਹੀ ਨਹੀਂ ਹੁੰਦਾ ਹੈਗਾ। ਤੇ ਫਿਰ ਉਸ ਤੋਂ ਬਾਅਦ ਅਸੀਂ ਪੂੜੀਆਂ ਖਾ ਪੀ ਕੇ ਫ੍ਰੀ ਹੋ ਗਏ। ਬੜੀਆਂ ਬੜੀਆਂ ਸਵਾਦ ਸੀ ਤੇ ਮੰਮਾ ਕਹਿੰਦੇ ਮੈਂ ਖਾ ਲਾਂ। ਮੈਂ ਕਿਹਾ ਤੁਸੀਂ ਖਾ ਲਓ, ਮੈਂ ਤਾਂ ਤੁਹਾਨੂੰ ਕਹੀ ਜਾਣੀ ਖਾਓ ਪੀਓ, ਵਿਹਲੇ ਹੋ। ਇੱਧਰ ਥੋੜ੍ਹੀ ਮੈਨੂੰ ਨੀਂਦ ਨੇ ਬਹੁਤ ਜ਼ੋਰ ਪਾ ਤਾ। ਪੂੜੀਆਂ ਦੇਖੋ ਕਿੰਨੀਆਂ ਵਧੀਆ ਬਣੀਆਂ ਫੁੱਲ ਫੁੱਲ ਕੇ। ਸਿਰਫ ਆਟੇ ਦੀਆਂ ਬਣਾਈਆਂ ਮੈਂ, ਹੋਰ ਕੁਛ ਨਹੀਂ ਇਹਦੇ ਵਿੱਚ ਪਾਇਆ ਐਕਸਟਰਾ। ਆਟੇ ਦੀ ਪੂੜੀ ਫੁੱਲਵੀਂ ਬਣੀ। ਕਹਾਣੀ ਹੁੰਦੀ ਨਾ ਛੋਟੇ ਹੁੰਦੇ, ਪੂੜੀ ਕੜਾਹੀ ਵਿੱਚੋਂ ਭੱਜ ਗਈ। ਮੈਨੂੰ ਅਜੇ ਵੀ ਯਾਦ ਆ, ਆਪਾਂ ਦੂਜੀ ਤੀਜੀ ਕਲਾਸ ਵਿੱਚ ਇਹ ਸਟੋਰੀ ਹੁੰਦੀ ਸੀ। ਕਿੰਨੇ ਕਿੰਨੇ ਪੜ੍ਹੀ ਹੋਈ ਵੀ ਤੁਸੀਂ ਦੱਸਿਓ, ਕਿਹਨੂੰ ਕਿਹਨੂੰ ਯਾਦ ਹੈ ਪੂੜੀ ਕੜਾਹੀ ਵਿੱਚੋਂ ਭੱਜ ਗਈ। ਲਓ ਜੀ, ਆ ਜਾਓ ਖਾ ਲਓ ਜਿਹਨੇ ਖਾਣੀ ਗਰਮਾ ਗਰਮ ਪੂੜੀਆਂ, ਆਲੂ ਨਾਲ ਦਹੀਂ। ਇੱਧਰ ਮੈਂ ਦੁੱਧ ਗਰਮ ਰੱਖਿਆ ਸੀ, ਇੱਕ ਮੈਂ ਟ੍ਰਿਕ ਯੂਜ਼ ਕੀਤੀ। ਕਹਿੰਦੇ ਜਿਹੜਾ ਦੁੱਧ ਹੈ ਨਾ, ਆਲੇ ਦੁਆਲੇ ਦੇਸੀ ਘਿਓ ਲਗਾ ਦੇਣਾ ਚਾਹੀਦਾ। ਦੁੱਧ ਜਿਹੜਾ ਜਦੋਂ ਬੋਇਲ ਹੁੰਦਾ, ਬਾਹਰ ਨਹੀਂ ਆਉਂਦਾ ਹੈਗਾ। ਇਹ ਮੇਰੀ ਟ੍ਰਿਕ ਕਾਮਯਾਬ ਹੋਈ ਕਿ ਮੈਂ ਫਸਟ ਟਾਈਮ ਮੈਂ ਦੇਖੀ ਸੀ, ਮੈਨੂੰ ਵਧੀਆ ਲੱਗੀ। ਮੈਂ ਵਰਤ ਕੇ ਵੇਖਨੀ, ਆਈਡੀਆ ਬਹੁਤ ਵਧੀਆ ਕਿ ਦੁੱਧ ਬਿਲਕੁਲ ਬਾਹਰ ਨਹੀਂ ਆਇਆ। ਸੱਚੀ ਇਹਦੇ ਨਾਲ ਬਿਲਕੁਲ ਨੀਚੇ ਨੀਚੇ ਦੁੱਧ ਰਹਿ ਗਿਆ, ਬਾਹਰ ਨਹੀਂ ਆਇਆ ਹੈਗਾ। ਘਿਓ ਜਿੱਥੇ ਲੱਗਾ ਹੋਇਆ ਸੀ, ਦੇਸੀ ਘਿਓ ਹੀ ਲਗਾਉਣਾ ਹੈ, ਹੋਰ ਕੁਛ ਨਹੀਂ। ਇੱਧਰ ਮੈਂ ਸਾਈਡਾਂ ਸਾਰੇ ਦੇਸੀ ਘਿਓ ਲਗਾ ਤਾ। ਫਿਰ ਦੁੱਧ ਨੂੰ ਉਬਾਲਾ ਆਉਣ ਤੋਂ ਬਾਅਦ ਦੁੱਧ ਬਿਲਕੁਲ ਬਾਹਰ ਨਹੀਂ ਆਇਆ, ਨੀਚੇ ਨੀਚੇ ਰਿਹਾ। ਤੁਸੀਂ ਪ੍ਰੂਫ ਵੇਖ ਸਕਦੇ ਵਿਦ। ਇਸ ਤੋਂ ਹੈਗਾ ਸਾਡਾ ਨੈਕਸਟ ਡੇ। ਨੈਕਸਟ ਡੇ ਅਸੀਂ ਚੱਲੇ ਸੀ ਡੈਡੀ ਦਾ ਬਰਥਡੇ ਕੇਕ ਲੈਣ, ਮੈਂ, ਹਰਮੀਤ, ਅਨੰਤ ਤੇ ਦਰਸ਼ਵੀਰ।
ਮੰਮੀ ਕਹਿੰਦੇ ਮੈਂ ਘਰੇ ਰਹਿਣੀ, ਤੁਸੀਂ ਜਾਓ। ਉੱਧਰੋਂ ਬਾਰਿਸ਼ ਬਹੁਤ ਤੇਜ਼ ਸੀ ਕਿ ਕੇਕ ਲੈਣਾ ਵੀ ਜ਼ਰੂਰੀ ਸੀ ਕਿ ਚਲੋ ਬਰਥਡੇ ਸੈਲੀਬ੍ਰੇਟ ਕਰ ਲਾਂਗੇ। ਦਰਸ਼ ਬਹੁਤ ਖੁਸ਼ ਸੀ ਕਿ ਗੱਡੀ ਵਿੱਚ ਬਹਿ ਕੇ ਮੈਂ ਜਾ ਰਿਹਾ ਘੁੰਮੀ ਘੁੰਮੀ ਕਰਨ। ਬੜਾ ਖੁਸ਼ ਹੁੰਦਾ ਬਾਹਰ ਫਿਰ ਕੇ। ਇਹਨੂੰ ਹੁੰਦਾ ਫਿਰ ਚਲੇ ਵੀ ਜਾਣਾ, ਫਿਰ ਇਹਨੂੰ ਹੁੰਦੀ ਕਿ ਮੈਂ ਘਰ ਜਲਦੀ ਪਹੁੰਚ ਜਾ, ਬਾਹਰ ਨਿਕਲੋ ਬਾਹਰ, ਬਾ ਬਾ ਬਾ। ਇਹ ਗੱਲਾਂ ਕਰਦਾ ਹੁਣ ਬਹੁਤੀਆਂ, ਟਿੱਡੂ ਜਿਹਾ ਖੁਸ਼ ਹੋ ਜਾਂਦਾ ਇੱਥੇ ਬੈਠਾ ਬੈਠਾ। ਹੁਣ ਅਸੀਂ ਕੇਕ ਲੈ ਕੇ ਫਿਰ ਵਾਪਸ ਆਵਾਂਗੇ। ਮੈਂ ਗੱਡੀ 'ਚ ਬਾਹਰ ਨਹੀਂ ਨਿਕਲਾਂਗੀ ਕਿਉਂਕਿ ਬਾਰਿਸ਼ ਹੋ ਰਹੀ ਹੈ, ਇਸ ਕਰਕੇ ਮੈਂ ਦਰਸ਼ ਨੂੰ ਵਿੱਚੇ ਹੀ ਰੱਖਾਂਗੀ। ਹਰਮੀਤ ਤੇ ਅਨੰਤ ਜਾ ਗਏ ਕੇਕ ਲੈਣ ਦੋਨੇ ਜਾਣੇ। ਉੱਧਰ ਸਾਹਮਣੇ ਲਵਲੀ ਬੇਕ ਸਟੂਡੀਓ, ਇੱਕ ਲਵਲੀ ਸਵੀਟ ਸਟੂਡੀਓ ਸਾਈਡ ਤੇ, ਇੱਕ ਸਾਈਡ ਲਵਲੀ ਬੇਕ ਸਟੂਡੀਓ, ਇੱਥੋਂ ਕੇਕ ਲੈਣ ਗਏ। ਇੱਥੇ ਅਸੀਂ ਮੈਂ ਤੇ ਦਰਸ਼ ਕਰਦੇ ਪਏ ਹਾਂ ਵੇਟ। ਦਰਸ਼ ਕਹਿੰਦਾ ਕਿ ਮੈਨੂੰ ਨਹੀਂ ਬਾਹਰ ਲੈ ਕੇ ਗਏ, ਲੱਭਦਾ ਪਿਆ। ਬਟ ਮੈਂ ਕਿਹਾ ਪੁੱਤ ਮੀਂਹ ਪੈਂਦਾ ਪਿਆ, ਆਪਾਂ ਨਹੀਂ ਜਾਣਾ ਬਾਹਰ ਕਿ ਗਿੱਲੇ ਹੋ ਜਾਵਾਂਗੇ ਅਸੀਂ। ਇਹਨੂੰ ਹੁੰਦਾ ਕਿ ਮੈਂ ਘੁੰਮ ਫਿਰ ਲਵਾਂ ਬਸ, ਹੋਰ ਕੁਛ ਨਹੀਂ। ਇੱਥੋਂ ਅਸੀਂ ਹੁਣ ਆ ਰਹੇ ਸੀ ਵਾਪਸ, ਕੇਕ ਲੈ ਕੇ ਘਰ ਆ ਗਏ। ਮੈਂ ਵੀਡੀਓ ਇੰਨੀ ਸ਼ੂਟ ਨਹੀਂ ਕਰ ਪਾਈ ਤੇ ਦਰਸ਼ ਬਹੁਤ ਤੰਗ ਕਰਦਾ ਪਿਆ ਸੀ। ਹੁਣ ਅਸੀਂ ਆਵਾਂਗੇ ਘਰ ਤੇ ਹੁਣ ਦਰਸ਼ ਫਿਰ ਖਿੱਝ ਗਿਆ ਕਿ ਮੈਨੂੰ ਬਾਹਰ ਕੱਢ ਦਿਓ ਜਲਦੀ ਜਲਦੀ। ਇੱਥੋਂ 10 ਤੋਂ 15 ਮਿੰਟ ਲੱਗਣੇ ਆ ਘਰ ਪਹੁੰਚਦਿਆਂ। ਬਾਰਿਸ਼ ਉੱਧਰੋਂ ਇੰਨੀ ਤੇਜ਼ ਕਿ ਅਨੰਤ ਕਹਿੰਦਾ ਮੈਂ ਕੇਕ ਖਾਣਾ ਖਾਣਾ। ਮੈਂ ਕਿਹਾ ਨਹੀਂ ਪੁੱਤ, ਰਹਿਣ ਦੇ, ਅਜੇ ਠੀਕ ਨਹੀਂ। 5:45 ਹੋ ਚੱਲੇ ਸੀ ਆਲਰੇਡੀ, ਕੱਟਣਾ। ਫਿਰ ਇਹਨੇ ਕਹਿੰਦਾ ਮੈਂ ਡਿਨਰ ਤੇ ਵੀ ਜਾਣਾ। ਫਿਰ ਅਸੀਂ ਥੋੜ੍ਹੇ ਬਹੁਤੇ ਫੋਟੋਆਂ ਕਲਿੱਕ ਕੀਤੀਆਂ, ਵੀਡੀਓ ਨਹੀਂ ਬਣਾਈ। ਇੰਜੋਏ ਕੀਤਾ ਆਪਣੀ ਫੈਮਿਲੀ ਨਾਲ, ਮੰਮਾ ਡੈਡੀ ਸਾਰੇ ਜਾਣੇ ਬੈਠੇ, ਬਰਥਡੇ ਸੈਲੀਬ੍ਰੇਟ ਕੀਤਾ ਡੈਡੀ ਦਾ।
ਅੱਜ ਅਸੀਂ ਬਣਾ ਲਏ ਪੂੜੇ। ਪੂੜੇ ਕੀ, ਇਹ ਟਿੱਕੀਆਂ ਬਣ ਗਈਆਂ।
ਮੈਂ ਕਿਹਾ ਬਹੁਤ ਵਧੀਆ।
ਨਿੱਕੇ ਨਿੱਕੇ ਬਣਾਏ ਮੰਮਾ ਨੇ, ਵਧੀਆ ਬਣੇ ਹਨਾ ਵੈਸੇ। ਇੰਨਾ ਕੁ ਖਿੱਲਰਦੇ ਨਹੀਂ ਪਏ ਹੈਗੇ। ਮੰਮੀ ਨੇ ਨਵਾਂ ਆਈਡੀਆ ਵਰਤਿਆ।
ਮੈਂ ਵੱਡੀਆਂ ਵੱਡੀਆਂ ਬਣਾ ਦਿੰਦੀ ਹਾਂ, ਤੈਨੂੰ ਸ਼ੌਂਕ ਵੱਡੀਆਂ।
ਮੈਨੂੰ ਇੱਕ ਵੱਡਾ ਹੀ ਬਣਾ ਦਿਓ, ਇਕੱਠਾ ਕੰਮ ਮੁੱਕੇ। ਆਹ ਬਣ ਗਏ ਸਾਡੇ ਪੂੜੇ, ਨਿੱਕੇ ਨਿੱਕੇ ਪੂੜੇ। ਆਹ ਵਿਚਾਰਾ ਬਾਹਲਾ ਹੀ ਸੇਕ ਲੱਗ ਗਿਆ। ਇੱਧਰ ਬਣੀ ਹੈ ਸਾਡੀ ਖੀਰ।
ਇੱਕ ਮਿੰਟ। ਵੱਡਾ ਸਾਰਾ ਬਣਾ ਕੇ ਦੇਣਾ ਲਖਵਿੰਦਰ ਕੌਰ। ਜੇ ਮੇਰੀ ਲਖਵਿੰਦਰ ਕੌਰ ਵੱਡਾ ਮੰਗੇ ਤੇ ਮੈਂ ਕਿਉਂ ਨਾ ਦਵਾਂ? ਆਹ ਤੇਰਾ ਹੀ।
ਇਹ ਵੀ ਮੇਰਾ।
ਪਤਾ ਕੀ, ਵੱਡੇ ਬਣਾ ਦਿੰਦਾ, ਮੈਂ ਤਾਂ ਆਪ ਛੋਟੇ।
ਮੈਂ ਪੂੜੇ ਖਾਣੇ, ਕਹਿੰਦਾ ਹੁਣੇ ਬਣਾ ਕੇ ਦੋ। ਮੈਂ ਹੁਣੇ ਕਿੱਥੋਂ ਬਣ ਜਾਣੇ ਤੇਰੇ ਖੀਰ?
ਵੱਡੇ ਆ, ਵੱਡਾ ਤੇ।
ਮੰਮੀ ਦਾ ਫੇਲ ਹੋ ਗਿਆ, ਵਰਤਿਆ ਸੀ ਕਿ ਇਹਦੇ ਵਿੱਚ ਰੱਖ ਕੇ ਬਣਾਉਣੇ, ਪਰ ਨਹੀਂ ਬਣਿਆ। ਮੰਮੀ ਜਮਾ ਫੇਲ। ਹੁਣ ਦੁਬਾਰੇ ਵਿਚਾਰੇ ਨੂੰ ਫੇਰ ਵਾੜਤਾ ਉਹਦੇ ਵਿੱਚ ਸੇਕਾ ਲਵਾਉਣ ਨੂੰ। ਮੰਮੀ ਹੋ ਗਏ ਜਮਾ ਫੇਲ। ਨਹੀਂ, ਆਈਡੀਆ ਵਧੀਆ ਮੰਮਾ ਦਾ। ਪਰ ਨੇ ਬਣਾਏ ਦੋ ਰੰਗੇ ਪੂੜੇ।
ਆ ਚੁੱਕ ਉਧਰੋਂ।
ਦੋ ਰੰਗੇ
ਛੱਡ ਜਾ ਹੁਣ ਥੱਲੇ।
ਪਹਿਲਾਂ ਲਾਲ।
ਗੱਲਾਂ ਨਾ ਬਣਾ ਹੁਣ।
ਨਹੀਂ, ਪਹਿਲਾਂ ਚਿੱਟੇ, ਹੁਣ ਲਾਲ।
ਨਹੀਂ, ਉਹਨੂੰ ਨਾ ਖਾਲੀ ਜਾ ਬਸ। ਇਹ ਕਿੱਡੇ ਸੋਹਣੇ ਪਤਲੇ ਪਤਲੇ ਬਣਨ ਡਏ।
ਆਹ ਜੁੜ ਚੱਲਾ, ਸੇਕਾ ਨਹੀਂ ਲੱਗਾ ਜੇ।
ਲੱਗਾ ਬੜਾ। ਲੈ ਮੈਂ ਕਰਾਂ।
ਉਹਨੂੰ ਮੰਮਾ ਕੱਢੋ, ਮੇਰੇ ਕੋਲ ਨਹੀਂ ਜੋ।
ਉਹਦਾ।
ਕਹਿੰਦਾ ਮੈਂ ਨਾਲ ਹੀ ਰਹਿਣਾ ਉਹਦੇ।
ਉਹ ਭਾਈ ਦੇ ਨਾਲ ਰਹਿਣਾ, ਭਾਈ ਦੇ।
ਮਮਾ ਰੁਕ ਜਾ, ਰੁਕ ਜਾ ਮਮਾ, ਉਹ ਜੁੜ ਕਦੀ ਨਹੀਂ ਹੁੰਦੀ ਯਾਰ, ਲੈ ਆਓ।
ਰੁਕਣ ਵਾਲਾ ਕੰਮ।
ਉੱਪਰ ਚੱਲ ਜਿਓ ਨਾ ਉੱਪਰ।
ਇਹਨਾਂ ਨੂੰ ਖਾ ਲੈ।
ਦੀ ਪਈ ਨੰਤ ਦੀ ਤਿਆਰੀ, ਸਕੂਲੋਂ ਆ ਕੇ ਖਾ ਲਏ ਨੇ ਮਾਲ ਪੂੜੇ। ਤੇ ਇੱਧਰ ਭਾਈ ਸਾਹਿਬ ਜੀ ਨੇ ਪਾਇਆ ਹੋਇਆ ਖਲਾਰਾ। ਨਹੀਂ, ਤੁਹਾਨੂੰ ਦੱਸਿਆ ਕੀ ਕਰਦੇ ਪਏ ਤੁਸੀਂ? ਪੜ੍ਹਨ ਨਹੀਂ ਦੇਣਾ ਵੀਰ ਜੀ ਨੂੰ? ਕਹਿੰਦਾ ਕਿ ਮੈਂ ਪੜ੍ਹਨਾ, ਮੈਨੂੰ ਪੈਨ ਕਾਪੀ ਦੇ ਦਿਓ। ਜਦੋਂ ਤੇਰੇ ਆਪਣਾ ਤੂੰ ਭਾਵੇਂ ਪੜ੍ਹੇ ਨਾ, ਟਿੱਡਿਆ ਜਿਹਾ ਜੇ। ਅੱਧਾ ਪਾਇਆ ਹੋਇਆ ਇਹਨੇ। ਦੇਖ, ਟੋਏ ਟੋਏ ਖਲਾਰੇ। ਆ ਕੀ ਕੀਤਾ ਦਰਸ਼ਵੀ ਤੁਸੀਂ? ਇਹ ਕੀ ਕੀਤਾ? ਲੱਡੂ। ਹੁਣ ਸ਼ਰਮਾਉਂਦਾ ਪਿਆ। ਸਾਰਾ ਖਲਾਰਾ ਪਾਇਆ ਹੋਇਆ। ਚਲੋ ਜੀ, ਇੱਥੇ ਹੁਣ ਨੰਤ ਲੱਗਾ ਆਪਣਾ ਸਟੱਡੀ ਟਾਈਮ ਕਰਨ ਤੇ ਦਰਸ਼ਵੀਰ ਤੰਗ ਕਰਦਾ ਪਿਆ, ਤਾਂ ਆਪਾਂ ਲੱਗੇ ਤੇ ਵੀਡੀਓ ਦੇ ਐਂਡ ਕਰਨ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ। ਦਰਸ਼ਵੀਰ ਨੇ ਖਾ ਲਏ ਖੀਰ ਪੂੜੇ, ਹੁਣ ਮਸਤੀ ਚ ਪਚਾਉਣ ਡਿਆ ਆਪਣੇ ਡੱਕਲੀ। ਮੇਰਾ ਪੁੱਤ ਕੰਮ ਕਰਦਾ ਪਿਆ। ਇਹਨੂੰ ਅੰਤਰੇ ਲੱਗਿਆ ਏ, ਸੱਟ ਲੱਗੀ, ਨੀਲ ਕਿੱਦਾਂ ਪਿਆ ਹੋਇਆ ਮੇਰੇ ਪੁੱਤੂ ਦੇ। ਮੈਂ ਤਾਂ ਬਾਹਲਾ ਵੱਡਾ ਨੀਲ ਹੋ ਗਿਆ ਨਾ।